ਇਹਦਾ ਤੋੜੇਗਾ, ਇਹਦਾ ਲਾਇਆ ਹੁਣੇ ਕੋਈ ਬੂਟਾ ਬੱਟਾ ਇਹਨਾਂ ਨੇ।
ਸਪੈਦੇ ਆ ਗਏ।
ਨਾ ਨਾ, ਸਪੈਦੇ ਦਾ ਬਾਹਲੀ ਦੂਰ ਹੈ।
ਤੂੰ ਤਾਂ
ਉਹ ਜਾ ਬਾਪੂ, ਆਪਾਂ ਪੁੱਠਾ ਕੰਮ ਹੀ ਲੈ ਲਿਆ ਦਰਖਤਾਂ ਵਾਲਾ, ਸੰਦਾਂ ਦੇ ਪੈਸੇ ਲਾ ਬੈਠੇ ਦੋਨੇ। ਕੀ ਉਹਦੇ ਆਪਾਂ ਕਿੱਕਰ ਨਹੀਂ ਸੀ ਵੇਖਣਗੇ ਉਹਨਾਂ ਦੇ ਘਰੇ, ਉਹ ਢਾਣੀ ਵਾਲਿਆਂ ਨੇ।
ਹੂੰ ਅੱਛਾ,
ਉਹਦੇ ਤੂੰ ਬੁੜੀ ਨੂੰ ਜੱਫਾ ਪਾ ਕਹਿੰਦਾ ਕਿੱਕਰ ਵਾਲੀ ਮੋਟੀ ਐ, ਟੁੱਟ ਗਿਆ ਉਹਦਾ, ਉਧਰੋਂ ਇਹਦਾ ਆਪਰੇਸ਼ਨ ਕਰਤਾ, ਹੁਣ ਇਹਦਾ ਵਿਚਾਰੇ ਨੂੰ ਜਮਾ ਨਹੀਂ ਦੀਦਾ।
ਉਹ ਤੂੰ ਹੀ ਕਹਿੰਦਾ। ਹੋਰ ਇਹ ਲੱਤ ਮਾਰੀ ਐ, ਅੱਗੇ ਮੈਂ ਮਾੜਾ ਮੋਟਾ ਕਰ ਲਾਂਦਾ।
ਬਹਿ ਜਾ ਬਾਪੂ, ਬਹਿ ਜਾ।
ਗਰੀਬ ਬੰਦਾ ਮਾਰਤਾ।
ਹਾਂ
ਇੱਕ ਤਾਂ ਜਵਾਕ ਜੇ ਜਮਾ ਨਹੀਂ ਡੱਕਾ ਤੋੜਦੇ, ਡੱਕਾ ਨਹੀਂ ਤੋੜਦੇ ਜਮਾ। ਆ ਪਿਆ ਕੱਦੂ, ਪੁੱਠਾ ਪੰਗਾ ਲੈ ਲੈ ਜੱਟੀਏ, ਉਹ ਕਦੇ ਸਿੰਘਾਂ ਨੂੰ ਹੱਥ ਪਾ ਕੇ। ਆ ਚਪੈਦਾਂ ਜਾਂਦਾ ਵੀ ਪੰਗਾ ਹੀ ਹੋਇਆ ਪਿਆ। ਚਪੈਦੇ ਜੇ ਵੀ ਅੱਜ ਆਉਣਗੇ ਦੇਖਣਾ, ਦੇਖਦੇ ਹਾਂ ਕੀ ਮੰਨਦਾ। ਇੱਕ ਜਵਾਕ ਜੇ ਨੂੰ ਕੱਲ ਕਿਹਾ ਸੀ ਵੀ ਕੱਦੂਆਂ ਦੇ ਬੀਜ ਲਾ ਦਈਏ, ਗੱਲ ਹੀ ਨਹੀਂ ਸੁਣਦਾ ਹੈ। ਵੀ ਥੋੜੇ ਆ, ਥੋੜੀ ਆ, ਚਲ ਇਹਨੂੰ ਕਹਿਣਾ ਵੀ ਲਾਊ ਆ, ਇਹ ਲਾਓ। ਠੀਕ ਆ ਪੁੱਤ, ਠੀਕ ਆ।
ਕੀ ਕਰੀਏ ਨਾ?
ਕਰਨਾ ਕੀ ਆ, ਤੈਨੂੰ ਕੱਲ ਕੰਮ ਕਹਿ ਕੇ ਗਿਆ ਸੀ, ਪਤਾ ਨਹੀਂ ਕੀ ਕਰਦਾ ਰਹਿਣਾ ਕੀ ਨਾ।
ਉਹ ਬਥੇਰੇ ਫਿਰਦੇ ਯਾਰ ਕੱਦੂ ਜੇ, ਇੱਥੇ ਕੀ ਕਰਾਉਣੇ ਆ?
ਬਥੇਰੇ ਕਾਹਨੂੰ ਆ ਲਾ ਹੁੰਦਾ ਪੁੱਤ, ਸਬਜ਼ੀ ਖਾ ਲਾਂਗੇ।
ਉਹ ਬਥੇਰੀ ਸਬਜ਼ੀ ਆਪਣੇ।
ਉਹ ਕਿਹੜੀ ਸਬਜ਼ੀ ਆ ਕੀ ਸੁਣ।
ਲਿਜਾਣੇ ਤਾਂ ਆਂਢੀਆਂ ਗਵਾਂਢੀਆਂ ਨਹੀਂ ਐ।
ਉਹ ਪੁੱਤ ਫੇਰ ਕੀ ਹੁੰਦਾ, ਕਿਹੜਾ ਥਾਂ ਥੱਕਦਾ ਆਪਾਂ।
ਉਹ ਬਾਪੂ ਐਂ ਕਰ ਯਾਰ, ਮੈਨੂੰ ਫੋਨ ਦਵਾ ਪਹਿਲਾਂ ਚੰਗਾ ਜਿਹਾ, ਫੇਰ ਕਰਾਂਗੇ ਆਪਾਂ ਕੰਮ ਕੁੰਮ ਦਾ।
ਨਾ ਫੋਨ ਇਹਨੂੰ ਕੀ ਹੋਇਆ?
ਓਏ ਦੂਜਾ ਐ, ਦੇਸੀ ਜਿਹਾ ਚਲਾਉਂਦਾ ਨਹੀਂ ਕੋਈ।
ਉਹ ਨਹੀਂ ਵਧੀਆ ਫੋਨ ਆ ਇਹ ਪੁੱਤ, ਡੰਗਾ ਲਾ ਲਾ। ਆਪਾਂ ਅੱਜ ਉਹ ਸੱਚ ਸਪੈਦਿਆਂ ਵਾਲੇ ਆਉਂਦੇ ਆ, ਆਉਂਦੇ ਆ ਉਹ ਆਈ ਫੋਨ ਆਉਂਦਾ।
ਆਉਂਦੇ ਆ? ਫੇਰ ਤਾਂ ਆਈਫੋਨ ਆਉਂਦਾ ਮੇਰਾ।
ਪਹਿਲਾਂ ਸਪੈਦੇ ਦਾ ਦੇਖ ਲੈ ਕੀ ਕਿਵੇਂ ਬਣਦਾ ਗਾ।
ਬਾਪੂ ਉਹ ਨਾ ਸੇਬ ਜਿਹੇ ਵਾਲਾ ਫੋਨ ਹੁੰਦਾ ਐਪਲ ਦਾ।
ਕਿਹੜਾ ਸੇਬ ਵਾਲਾ?
ਐਪਲ ਦਾ ਹੁੰਦਾ, ਐ ਦੰਦੀ ਜਿਹੀ ਵੱਢੀ ਹੁੰਦੀ ਇੱਕ ਸਾਈਡ ਤੇ।
ਸੇਬ ਆਪਣੇ ਕੱਲ ਤੇਰਾ ਮਾਮਾ ਆਇਆ ਸੀ, ਉਹ ਪਏ ਆ ਵਾਧੂ।
ਓਏ ਉਹ ਨਹੀਂ ਬਾਪੂ ਯਾਰ।
ਦੰਦੀ ਮੈਂ ਵੱਢ ਦੂੰ ਪੁੱਤ, ਜੂਠੇ ਖਾਣਾ।
ਨਹੀਂ ਉਹ ਆਏ ਨਹੀਂ, ਉਹ ਨਹੀਂ ਹੁੰਦਾ ਬਾਪੂ, ਉਹ ਕੰਪਨੀ ਐ।
ਅੱਗੇ ਤੇਰੀ ਬੇਬੇ ਲੜੀ ਜਾਂਦੀ ਆ, ਪਤਾ ਨਹੀਂ ਅੱਗੇ ਕੁੱਤਾ ਲਿਆਉਣਾ, ਲਿਬੜਿਆ ਲਿਆਉਣਾ, ਲਿਬੜਿਆ। ਕਿਹੜਾ ਕੁੱਤਾ ਲਿਆਉਣਾ ਤੂੰ?
ਲਿਬੜਿਆ ਨਹੀਂ ਹੁੰਦਾ ਬਾਪੂ, ਲੈਬਰੇ। ਲੈਬਰੇ ਕੋ ਉਹ ਹੈ, ਨਸਲ ਹੈ ਉਹਦੀ।
ਓਹੋ ਨਾ ਪੁੱਤ, ਨਾ ਪੁੱਠੇ ਸਿੱਧੇ ਕੰਮ ਕਰਿਆ ਕਰ।
ਕੀ ਯਾਰ ਬਾਪੂ, ਤਾਂ ਉਹਨਾਂ ਨੇ ਕਦੋਂ ਕਹਣਗੇ ਉਹ?
ਆਉਣ ਵਾਲੇ ਹੋਣਗੇ ਬਸ, ਆਪਾਂ ਚੱਲ ਗਏ ਖੇਤ ਨੂੰ।
ਚਲੋ ਖੇਤ ਨੂੰ ਚਲੋ ਫਿਰ।
ਚਲ ਆ ਕੱਦੂ ਲਾ ਦੀ, ਅੱਜ ਨਾ ਜਾਈਂ, ਅੱਜ ਕਾਲਜ ਰਹਿਣ ਦੇ ਜਾਣ ਨੂੰ।
ਕੱਦੂ ਉੱਥੇ ਰੱਖ ਦਿੰਦੇ ਆ, ਫੇਰ ਲਾ ਦਾਂਗੇ। ਚੱਲ ਜੇ ਆਉਂਦੇ ਆ ਫਿਰ ਨਾ ਅੱਜ ਨਾ ਜਾਵਾਂਗੇ।
ਹਾਂ ਆ ਜਾ, ਆਪਾਂ ਚੱਲ ਗਏ ਉਧਰ।
ਕਹਿੰਦਾ ਖੇਤ ਹੀ ਵਾਲੀ ਦੂਰ ਆ ਬਾਪੂ ਏ,
ਹੋਰ ਇੱਥੇ ਆ ਗਏ ਸ਼ੇਰਾ, ਹਨਾ ਆ ਗਿਆ।
ਸਪੈਦੇ ਦਾ ਚੰਗੇ ਲੱਗਦੇ ਆ ਦੂਰੋਂ।
ਹਾਂ ਇੱਥੇ ਜੇ ਕਹਿੰਦਾ ਸੀ ਤੂੰ
ਹਾਂ, ਡਿੱਗਣਾ ਪਈ ਤੂੰ ਨਾ, ਮਾੜਾ ਗਾਹਾਂ ਹੈ ਨਹੀਂ ਇਹ ਕਿਉਂ ਨਹੀਂ ਉਹ ਯਾਰ ਬਾਪੂ ਯਾਰ, ਇਹਦਾ ਤੋੜੇਗਾ, ਇਹਦਾ ਲਾਇਆ ਹੁਣੇ ਕੋਈ ਬੂਟਾ ਬਾਟਾ ਇਹਨਾਂ ਨੇ।
ਇੱਥੇ ਹੀ ਐ, ਮੈਂ ਤਾਂ ਦੀਂਦੇ ਨਹੀਂ ਕਿਤੇ। ਸਪੈਦੇ ਆ ਗਏ?
ਨਾ ਨਾ, ਸਪੈਦੇ ਦਾ ਬਾਹਲੀ ਦੂਰ ਹੈ।
ਅੱਛਾ, ਇਹ ਤਾਂ ਮੈਂ ਆਖਿਆ ਤੇ ਬਾਹਲੇ ਪੱਧਰੇ ਲੈ ਲੈ ਜਾਵੇ ਤੂੰ ਤਾਂ।
ਉਹ ਜਾ ਬਾਪੂ, ਆਪਾਂ ਪੁੱਠਾ ਕੰਮ ਹੀ ਲੈ ਲਿਆ ਦਰਖਤਾਂ ਵਾਲਾ, ਸੰਦਾਂ ਦੇ ਪੈਸੇ ਲਾ ਬੈਠੇ ਦੋਨੇ।
ਹੋਰ।
ਬਾਹਲੀ ਦੂਰ ਹੈ ਯਾਰ, ਟਰੈਕਟਰ ਵੀ ਨਹੀਂ ਆਉਣਾ ਆਪਣਾ ਤਾਂ ਬਾਪੂ ਯਾਰ। ਉਹ ਬਾਪੂ ਯਾਰ ਜਮਾ ਡਿੱਗ ਪਏ।
ਓਹੋ, ਤੂੰ ਦੱਸ ਕਾ ਯਾਰ, ਮੈਨੂੰ ਕਿਹੜਾ ਦੀਂਦਾ ਹੈ?
ਉਹ ਦੱਸਦਾ ਕੀ, ਉਹਦੇ ਆਪਾਂ ਕਿੱਕਰ ਨਹੀਂ ਸੀ ਵੇਖਣਗੇ ਉਹਨਾਂ ਦੇ ਘਰੇ?
ਹੂੰ।
ਉਹ ਢਾਣੀ ਵਾਲਿਆਂ ਨੇ।
ਅੱਛਾ।
ਉਹਦੇ ਤੂੰ ਬੁੜੀ ਨੂੰ ਜੱਫਾ ਪਾ ਲਿਆ, ਕਹਿੰਦਾ ਕਿੱਕਰ ਵਾਲੀ ਮੋਟੀ ਐ।
ਉਹ ਤੂੰ ਹੀ ਕਹਿੰਦਾ ਸੀ ਇੱਧਰ ਆ ਕੇ, ਇੱਥੇ ਹੀ ਆ ਕੇ ਬਾਪੂ।
ਉਹਦੇ ਤੂੰ ਬੁੜੀ ਨੂੰ ਜੱਫਾ ਪਾ ਲਿਆ, ਉਹਦੇ ਕੁੱਟ ਤੋਂ ਬਚਾਤਾ ਮੈਨੂੰ।
ਆਹਾ ਪੁੱਤ, ਆਪਣੇ ਛਪੈਦੇ ਤੂੰ ਤਾਂ ਖੇਤ ਨਹੀਂ ਆ ਕੇ ਖੜਦਾ ਜਮਾ ਵੀ।
ਇਹ ਸਪੈਦੇ ਦਾ ਚੰਗੇ ਆ ਬਾਪੂ।
ਛਪੈਦੇ ਥੋੜੇ ਜਿਹੇ ਹੋਰ ਬਣ ਜਾਂਦੇ ਤਾਂ ਵਧੀਆ ਸੀ। ਤੇ ਗੱਲ ਕਰ ਹੁਣ।
ਹੋਰ ਕੀ ਹਾਲ ਆ ਬਾਈ ਜੀ?
ਵੇਚਣੇ। ਓਏ ਆ ਜਾਓ ਆ ਜਾਓ,
ਆ ਖੜੇ ਮੁੰਡੇ।
ਬਾਹਲੀ ਦੂਰ ਖੇਤ ਆ ਬਾਈ ਯਾਰ ਤੁਹਾਡਾ।
ਕਿਵੇਂ ਆ?
ਹੋਰ ਯਾਰ ਥਕਾ ਤੇ ਇੱਕ ਥਾਂ ਤੋਂ ਤੁਰੀ ਦਾ ਨਹੀਂ।
ਆ ਤੇ ਭਰਾਵਾ ਤੁਰੀ ਦਾ ਨਹੀਂ, ਹੌਲੀ ਹੌਲੀ ਹੌਲੀ।
ਉਹ ਕਣਕ ਲਦੜੀ ਜਾਂਦੇ ਆ ਸਾਰੀ, ਇੱਧਰ ਹੋ ਜਾਓ।
ਆਹਾ ਬਾਪੂ।
ਉਹ ਕੁਛ ਨਹੀਂ ਹੁੰਦਾ।
ਉਹ ਕਿਵੇਂ ਆ ਬੂਟਾ ਸਿਆਂ?
ਆ ਆ ਸਪੈਦੇ ਆ।
ਓਏ ਓਏ, ਆ ਸੇ ਆ ਸੇ ਆ ਸੇ ਆ।
ਠੀਕ ਹੈ।
ਬਹਿ ਜਾਓ ਬਹਿ ਜਾਓ ਇੱਥੇ।
ਬਹਿ ਗਏ।
ਸਪੈਦੇ ਕਿੰਨੇ ਕਾ ਬਾਈ ਯਾਰ ਤੁਹਾਡੇ ਕੋਲੇ?
ਕਿੰਨੇ ਦਾ ਹੈਗਾ ਬਾਈ?
ਚਪੈਦੇ ਆਪਣੇ ਕੋਲੇ ਆਹ ਲੈਣ ਬਾਰ ਤੇ ਸਾਰੇ ਛਪੈਦੇ ਆ।
ਅੱਛਾ
ਆਹ
ਅੱਛਾ
ਉਹ ਕੀ ਕਰੀਏ ਨਾ, ਜਵਾਕ
ਆਹ ਆਹ ਆਹ
ਅੱਛਾ, ਆਹ ਆਹ ਹੈ।
ਦੇ ਮਰੀਆਂ ਤਾਂ।
ਠੀਕ ਹੈ
ਸਪੈਦੇ ਆ।
ਅੱਛਾ ਛਪੈਦਾ ਹੈ ਇਹ, ਮੈਨੂੰ ਊਂ ਹੀ ਲੱਗਦਾ ਬੰਦਾ ਦੂਜਾ
ਠੀਕ ਹੈ ਠੀਕ ਹੈ।
ਉਹ ਦੂਜਾ ਨਹੀਂ ਬਾਈ, ਇਹਦੀ ਨਿਗਾਹ ਬਣਾਉਣ ਗਏ ਸੀ ਡਾਕਟਰ
ਹੀ।
ਉਹ ਦੀਂਦਾ ਨਹੀਂ ਬਾਈ ਮੈਨੂੰ, ਮੈਂ ਨਿਗਾਹ।
ਕੋਲੇ। ਡਾਕਟਰ ਕੋਲੇ ਇੱਕ ਅੱਖ ਦੀ ਤਾਂ ਬਾਗੀ, ਫਿਰ ਦੂਜੀ ਬਣਾਉਣ ਲੱਗਾ, ਮੋਬਾਈਲ ਕੱਢ ਕੇ ਆਪਰੇਸ਼ਨ ਕਰਨ ਲੱਗਾ,
ਹਾਂ
ਅੱਛਾ
ਉਦੋਂ ਨੈਟ ਮੁੱਕ ਗਿਆ, ਉਦੋਂ ਇਹਦੀ ਨਿਗਾਹ ਚੱਕਤੀ ਡਾਕਟਰ ਨੇ।
ਹਾਂ,
ਅੱਛਾ,
ਹੁਣ ਤਾਂ ਇਹਦਾ ਡਾਕਟਰ ਮਿਲਿਆ ਭਰਾਵਾ।
ਉਹ ਜਿਹੜੀ ਚੋਂ ਦੀਂਦਾ ਸੀ ਕੰਜਰ ਨੇ, ਉਹ ਚੋਂ ਵੀ ਹਟਾਤਾ।
ਉਹ ਕੰਮ ਹੀ ਨਹੀਂ ਆਉਂਦਾ ਸੀ ਉਹਨੂੰ।
ਕੰਮ ਕਿਹੜਾ ਉਹਨਾਂ ਦਾ ਬਾਈ, ਬਸ ਪੁੱਛਣਾ ਬਾਪੂ ਦੀ ਜਿਹਨੇ।
ਬਸ ਅੱਜ ਕੱਲ੍ਹ ਆਈ ਆ, ਹਰੇਕ ਸਰਿੰਜ ਚੱਕ ਲਾਂਦਾ।
ਕੰਮ ਹੀ ਖੜਾਤਾ ਬਈ ਸਾਡਾ ਤਾਂ ਯਾਰ। ਹੋਰ।
ਬਾਪੂ ਕਿਹੜਾ ਖਰੀਦਣਗੇ ਯਾਰ ਇਹ?
ਆਇਆ ਬਾਪੂ, ਤੈਨੂੰ ਗਾਹਾਂ ਨਾ ਕੇ ਪਵਾਵਾਂ।
ਇੱਕ ਤਾਂ ਊਂ ਲੰਗੜਾ ਹੈ, ਇੱਕ ਇਹ ਊਂ ਅੰਨਾ, ਇਹ ਕਿਹੜਾ ਖਰੀਦਣਗੇ? ਮਤਲਬ ਕਿਹੜਾ ਵਪਾਰੀ, ਕਿਹੜਾ ਮੋਸ਼ਾ ਲਾਊ ਇਹ?
ਉਹ ਕੋਈ ਨਹੀਂ ਪੁੱਤ, ਰੱਬ ਦੀ ਦੇਣ ਹੁੰਦੀ ਐ ਇਹ, ਐ ਨਹੀਂ ਕਿ ਬੋਲੀ ਨਾ ਹੁੰਦਾ।
ਆਹ ਵੇਖ ਬਾਪੂ,
ਅੱਛਾ।
ਆ ਜਾ ਦੇਖਦੇ।
ਉਹ ਤੈਨੂੰ ਆਹ ਸਪੈਦਾ ਦਿਖਾ ਚੰਗਾ।
ਪੈਦੇ ਪੂਰੇ ਘੈਂਟ ਹੈ।
ਹਾਂ, ਆਹ ਤਾਂ ਠੀਕ ਲੱਗਦਾ ਹੈ।
ਅੱਛਾ ਬੈਦੇ ਸਾਰੇ ਵਧੀਆ ਆਪਣੇ, ਆ ਜਾ।
ਅੱਛਾ, 40 45।
ਆ ਜੋਗਿੰਦਰ, ਉਰੇ ਆਓ, ਆਹ ਸਫੈਦਾ ਦੇਖੋ।
ਹਾਂ ਠੀਕ ਹੈ। ਮੈਨੂੰ ਤਾਂ ਲੈ ਜਾ।
ਆ ਜਾ ਆ ਜਾ।
ਨਾ ਹੁਣ ਇਹ ਜਵਾਕ ਹੈ ਦੀ ਉਂਗਲ ਫੜ ਕੇ ਲਿਆਏਗਾ?
ਉਹ ਇਹ ਬਾਪੂ ਨੂੰ ਦੀਂਦਾ ਨਹੀਂ, ਡਿੱਗਣਾ ਪਵੇ, ਲੱਤ ਬਾਂਹ ਨਾ ਟੁੱਟ ਜੇ, ਬੁੜਾ ਬੰਦਾ, ਬੁੱਢੇ ਹੱਡ ਇਹਦੇ।
ਉਹ ਯਾਰ ਇੱਕ ਅੱਖ ਤੋਂ ਤਾਂ ਵਧੀਆ ਦੀਂਦਾ ਸੀ ਇਹਨੂੰ।
ਓਹੋ, ਕਿੱਧਰ ਵਿੱਚ ਮਾਰੀ ਜਾਂਦਾ ਹੈ?
ਨਾ ਜੋਗਿੰਦਰਾ,
ਨਹੀਂ ਵਿੱਚ ਨਹੀਂ ਸਪੈਦੇ ਆ, ਤੂੰ ਸਪੈਦਾ ਤਾਂ ਝਾਕ ਕੇ ਵੇਖ।
ਓਏ ਆਰੀ ਨਾ ਮਾਰੀ, ਦੋਨੇ ਕਮਲੇ ਆ।
ਆਹ ਮੈਨੂੰ ਕਿਹੜਾ ਦੀਂਦਾ ਹੈ?
ਬਾਪੂ ਮੈਂ ਤਾਂ ਚਾਹ ਕਰਾ ਕੇ ਹੁਣ ਕਮਲਾ ਜਾਣਾ ਵਾ। ਕੀ ਹੈ ਯਾਰ ਇਹ?
ਕਰਾ ਲਿਆ ਸਿਰ, ਤੂੰ ਜਾ ਤੇਰੇ ਬੇਬੇ।
ਕਿਹੜਾ ਸਪੈਦਾ ਲੈ? ਮੇਰਾ ਤਾਂ ਫੋਨ ਨਹੀਂ ਆਉਂਦਾ, ਮੈਨੂੰ ਨਹੀਂ ਲੱਗਦਾ ਫੋਨ ਆਊਗਾ।
ਉਹ ਮੈਂ ਦੇਣਾ ਐਂ ਕਰਦੇ ਆ ਅੱਲਾ।
ਚੱਲ ਫਿਰ ਤੂੰ ਕਰ ਜੋਗਿੰਦਰਾ।
ਜੋਗਿੰਦਰਾ
ਉਧਰੋਂ ਇਹਦਾ ਆਪਰੇਸ਼ਨ ਕਰਤਾ, ਹੁਣ ਇਹਦਾ ਵਿਚਾਰੇ ਨੂੰ ਜਮਾ ਨਹੀਂ ਦੀਦਾ।
ਹੋਰ ਇਹ ਲੱਤ ਮਾਰੀ ਐ, ਅੱਗੇ ਮੈਂ ਮਾੜਾ ਮੋਟਾ ਕਰ ਲੈਂਦਾ।
ਗਰੀਬ
ਬਹਿ ਜਾ ਬਾਪੂ, ਬਹਿ ਜਾ।
ਗਰੀਬ ਬੰਦਾ ਮਾਰਤਾ।
ਹਾਂ।
ਲੈ ਹੁਣ ਭਾਈ ਸਪੈਦੇ ਦੱਸ ਯਾਰ, ਤੂੰ ਸਾਨੂੰ ਕਿੰਨੇ ਦੇ ਦੇਵੇਂਗਾ?
ਛਪੈਦੇ ਤੂੰ ਜੋਗਿੰਦਰ ਦੇਖ ਲੈ।
ਹਾਂ, ਸਪੈਦੇ ਚੰਗੇ ਆ।
ਜੋਗਿੰਦਰਾ ਨਿਗਾਹ ਮਾਰਨੀ ਕਹਿ ਨਾ ਗਏ।
ਹਾਂ, ਨਾਗ ਦੇਖ ਲਾ, ਨਾਗ ਆਪਣੇ ਉਹ ਤੱਕ
ਘਾਟਾ ਤਾਂ ਨਹੀਂ ਪੈਂਦਾ ਆਪਾਂ ਨੂੰ?
ਘਾਟਾ ਤਾਂ ਬਸ ਊਂ ਤਾਂ ਆਪਾਂ ਵੇਖ ਲਿਆ, ਟੋਹ ਕੇ ਦੇਖ ਲਿਆ, ਮੈਂ ਨਿਗਾਹ ਨਹੀਂ ਤਾਂ ਊਂ ਹੀ ਦੱਸ ਦੇਣਾ, ਨਿਗਾਹ ਦਾ ਚੱਲ ਹੈ ਨਹੀਂ ਮੇਰੀ ਗੱਲ।
ਐਂ ਤਾਂ ਪੂਰਾ ਗਾੜੂ ਆ ਬੂਟਾ। ਇੰਦਰਾ ਜੱਫਾ ਇਹਨੇ ਇੱਕ ਹੋਰ ਵੀ ਲਾਇਆ ਸੀਗਾ, ਮੈਂ ਸੁਣਿਆ ਬਾਬਾ ਗੱਲ ਜੀ ਉੱਡੀ।
ਉਹ ਆਏ ਨਹੀਂ ਬਾਈ, ਹੁਣ ਅਸੀਂ ਕਿੱਕਰ ਵੇਖਣ ਗਏ ਸੀ ਕਿਸੇ ਦੇ ਘਰੇ ਤੇ ਉਹ ਉਹਨਾਂ ਦੀ ਬੁੜੀ ਆ ਗਈ, ਕਹਿੰਦੇ ਵੀ ਮੈਂ ਕਿਹਾ ਬਈ ਤੁਹਾਡੇ ਕਿੱਕਰ ਦੱਸਿਆਗਾ ਬਕਾਊ।
ਹਾਂ ਅੱਛਾ, ਹਾਂ ਹਾਂ
ਉਹ ਕਹਿੰਦਾ ਬੁੜੀ ਆ ਗਈ, ਇਹਨੂੰ ਆ ਕੇ ਕਿੱਕਰ ਆਗਾ।
ਅੱਛਾ,
ਉਹ ਬੁੜੀ ਨੂੰ ਕਿਨਾ ਵੇਖਣ ਜਿਹੇ ਲੱਗ ਗਿਆ ਇਹ, ਉਹ ਗੱਲ, ਹਾਂ ਉਹ ਗੱਲ ਪੈ ਗਈ
ਜੱਫਾ ਆ ਪਾ ਲਿਆ ਹੁਣ ਤਾਂ ਪੈਣਾ ਹੀ ਆ ਬਾਈ।
ਉਹ ਫਿਰ ਮੈਨੂੰ ਪਤਾ ਨਹੀਂ ਲੱਗਿਆ ਛਿੰਦਾ ਸੀ ਉਦੋਂ, ਮੈਨੂੰ ਦੀਂਦਾ ਨਹੀਂ ਸੀ ਇੰਨਾ, ਆਪਰੇਸ਼ਨ ਹੋਇਆ ਹੋਇਆ ਸੀ ਉਦੋਂ।
ਉਹਨੂੰ। ਮੈਂ ਕਿਹਾ ਭਾਈ ਇਹਨੂੰ ਦੀਨਾ ਨਹੀਂ, ਆਪਰੇਸ਼ਨ ਹੋਇਆ ਇਹਦੀਆਂ ਅੱਖਾਂ ਦਾ, ਨਿਗਾਹ ਬਾਗੀ ਮੈਂ ਕਿਹਾ ਇਹਦੀ ਜਮਾ।
ਹਾਂ,
ਤੇ ਫਿਰ ਕਿੱਕਰ ਵੇਖੀ ਅਸੀਂ, ਉਹ ਤੋਂ ਸਾਨੂੰ ਘਾਟਾ ਪੈ ਗਿਆ, ਨਾਲੇ ਕੁੱਟ ਤੋਂ ਬਚ ਗਈ, ਨਹੀਂ ਕੁੱਟ ਬਾਹਲੀ ਪੈਂਦੀ ਸਾਡੇ।
ਇਹਦਾ ਪਤੰਦਰ ਉੱਠਣ ਸਾਰ ਕਹਿੰਦਾ ਮੇਰਾ ਛਪਾਈ ਤੈਨੂੰ ਜੱਫਾ ਪਵਾ ਦਿਓ, ਤੜਕੇ ਡੀਲਰ ਬਣ ਜਾਂਦਾ।
ਉਹ ਫਿਰ ਮੈਂ ਤੱਕ ਨਹੀਂ ਦੱਸ ਦਿੰਦਾ,
ਇਹ ਫਿਰ ਜਮਾਨੇ ਵੇਲੇ ਦੇ ਖਰੀਦਣ ਲੱਗਣਾ, ਪੁਰਾਣਾ ਪਾਪੀ ਬੰਦਾ ਇਹ ਸਾਡਾ।
ਬਾਹਲਾ ਚਿਰ ਹੋ ਗਿਆ ਮੈਨੂੰ, ਮੈਂ ਉਹੀ ਦੱਸ ਦਿੰਦਾ ਬਸ ਐਂ ਜੱਫਾ ਪਾ ਕੇ ਵੀ ਆਹ ਇੰਨਾ ਇੰਨਾ ਮਾਲ ਹੋਊਗਾ,
ਬੂਟਿਆ ਇੰਦਰਾ ਬੂਟਿਆ ਗੁੱਸਾ ਦਾ ਨਾ ਮੰਨਿਓ, ਉਹ ਤਾਂ ਹੁੰਦਾ ਦਰਖਤਾਂ ਦਾ ਪਾਪ, ਪਰ ਆਪਾਂ ਨੂੰ ਜ਼ਿਮੀਂਦਾਰਾਂ ਨੂੰ ਸਰਦਾ ਨਹੀਂ, ਕੀ ਕਰਗੇ,
ਹਾਂ ਬਾਈ, ਬਾਈ ਸਾਨੂੰ ਵੀ ਨਹੀਂ ਸਰਦਾ ਬਾਈ ਯਾਰ, ਅਸੀਂ ਜਵਾਕ ਫਿਰ ਕਿਵੇਂ ਪੱਲ ਗਏ।
ਤੁਹਾਡਾ ਧੰਦਾ।
ਕਰਨਾ ਪੈਂਦਾ ਕੰਮ ਸਾਰਾ।
ਸਾਥੋਂ ਦਿਹਾੜੀ ਵਾਲਾ ਕੰਮ ਮੈਥੋਂ ਹੁੰਦਾ ਨਹੀਂ, ਮੈਂ ਲੱਤਦਾਰ ਹੀ ਐ
ਹਾਂ ਤੇਰੀ ਜੋਗਿੰਦਰਾ ਲੱਤ ਪਹਿਲਾਂ ਸਹੀ ਸੀਗੀ ਜਮਾਂ।
ਬਾਈ। ਅਸੀਂ ਕੀ ਕੀਤਾ, ਅਸੀਂ 3 ਲੈ ਲਿਆ ਪੂਰਾ ਮੋਟਾ।
ਅੱਛਾ, ਪੂਰਾ ਡੌਲ।
ਹਾਂ, ਤੇ ਸਾਡੇ ਕੋਲੇ ਆਸ ਹੈ ਟਰੈਕਟਰ ਹੈ, ਕਰੋਂ ਨੂੰ ਧੱਕਾ ਲਾ ਕੇ ਪੂਰੀ ਚੜਾਉਣ ਲੱਗੇ, ਪੂਰੀ ਮੇਰੇ ਤਾਂ ਲੱਤ ਤੇ ਵੱਜੀ ਆ ਕੇ ਬਈ ਯਾਰ।
ਅੱਛਾ
ਹਾਂ, ਉਹ Behman ਦੀ ਗੱਲ ਹੈ,
ਅੱਛਾ
ਉਹ Behman ਦੀ ਗੱਲ ਆ ਉਹ।
ਅੱਛਾ,
ਫਿਰ ਮੈਨੂੰ ਤਾਂ ਅੱਧਾ ਘੰਟਾ ਲੱਤ ਉੱਤੇ ਪੂਰੀ ਪਈ ਰਹੀ, ਬੰਦੇ ਬੁੰਦੇ ਇਕੱਠੇ ਕਰੇ
ਮੈਂ ਇਕੱਲਾ ਸੀ, ਉਹ ਦੀਂਦਾ ਸੀ ਮੈਨੂੰ ਉਦੋਂ ਤਾਂ, ਪਹਿਲਾਂ ਦੀ ਗੱਲ ਹੈ।
ਤੇ ਟਰੈਕਟਰ ਪੁੱਠਾ ਸਟਾਰਟ ਹੋਇਆ ਕਰੇ, ਹੈਂਡਲ ਬਾਪੂ ਤੋਂ ਵੱਜਿਆ ਨਾ ਕਰੇ।
ਇਹ ਕਿਹੜਾ ਹੈਂਡਲ ਮਾਰੂਗਾ?
ਤੇ ਆਏ ਗੱਲ ਹੋ ਗਈ ਬਾਈ।
ਇੱਕ ਫੋਨ ਹੈ ਨਹੀਂ ਸੀ ਉਦੋਂ।
ਇਹਦਾ ਐ ਨਹੀਂ ਪਤਾ ਉੱਥੇ ਤੂਤ ਦੀ ਛੜੀ ਘੁਮਾਈ ਗਿਆ ਵਾ, ਕਿਹੜਾ ਹੈਂਡਲ ਮਾਰਿਆ ਹੋਊ ਉਹਨੇ।
ਉਹਦੇ ਤਾਂ ਫੋਨ ਆਇਆ ਨਹੀਂ ਸਾਡੇ ਕੋਲ। ਹੋਰ ਇਹ ਮੱਤ ਮਾਰਤੇ ਬੰਦੇ ਸੀ ਅਸੀਂ ਦੋ ਹੀ।
ਔਰ
ਨਹੀਂ ਛਿੰਦਾ ਸੀ ਉਦੋਂ ਤਾਂ ਮੈਨੂੰ ਦੀਂਦਾ ਸੀ।
ਦਿੰਦਾ ਸੀ ਉਦੋਂ।
ਹਾਂ, ਇਹ ਤਾਂ ਬਾਬਾ ਜੱਦ ਦੀ ਗੱਲ ਹੈ, ਉਦੋਂ ਫੋਨ ਵੀ ਨਹੀਂ ਹੁੰਦੇ ਸੀ ਤੇ ਨਾ ਕਿਸੇ ਨੂੰ ਫੋਨ ਕਰਨ ਜੋਗੇ, ਉਹਦਾ ਕੁਦਰਤੀ ਉਹ ਨਰਮ।
ਅੱਛਾ ਠੀਕ ਆ ਠੀਕ ਹੈ। ਤੇ ਲੈ ਭਰਾ ਐਂ ਕਰੋ, ਆ ਨਵੇੜੋ ਭਰਾ, ਸਾਡੇ ਵਾਲਾ ਜਵਾਕ ਜਿਹਾ ਵੀ ਕਹਿੰਦਾ ਦੋ ਖਾਧੀ ਜੀ ਦੰਦੀ ਵਾਲਾ ਲਿਆਉਣਾ ਮੋਬਾਈਲ।
ਅੱਛਾ, ਵੱਡਾ ਲਿਆਉਣਾ ਫਿਰ ਉਹਨੇ।
ਔਰ ਆਦੀ ਬੇਬੇ ਨੂੰ ਕਹਿੰਦਾ ਬਾਪੂ ਨੂੰ ਕਹਿ ਦੇ
ਹੁਣ ਬਾਈ 45 ਰੁਪਏ ਦੇ ਇਹ ਕੀ ਰੇਟ ਰੂਟ ਦੇਵੋਗੇ ਸਾਨੂੰ?
45 ਰੁਪਏ ਦੇ ਤੁਸੀਂ ਲਾਓ ਰੇਟ ਪਹਿਲਾਂ, ਫਿਰ ਮੈਂ ਦੱਸ ਦੂੰ ਫਿੱਟ ਹੋਇਆ ਤਾਂ, ਤੇ ਨਹੀਂ ਫਿਰ ਆਪਾਂ ਜਵਾਬ ਦੇ ਦਿਆਂਗੇ।
ਦੇਖ ਜੋਗਿੰਦਰਾ,
10,000 ਲਾ ਦੇਣੇ, 15 ਤੱਕ ਲੈ ਲਾਂਗੇ।
ਹਾਂ ਲਾ ਦੇ ਲਾ ਦੇ ਲਾ ਦੇ।
ਬੰਦਾ ਮੇਰੇ ਕੋਲ ਇੱਕ ਹੋਰ ਵੀ ਆਇਆ ਸੀ,
10,000 ਦੇ ਦੇਣੇ ਆ।
ਉਹ ਨਾ ਓਏ ਨਾ, 10 ਦਾ ਤਾਂ ਇੱਕ ਦੇਊਂਗਾ ਬਈ।
ਉਹ ਹੈ ਹੀ ਨਹੀਂ ਛਿੰਦਾ ਸਿਆ, ਪਤਲੇ ਹੀ ਹੈ,
ਉਹ ਨਾ ਨਾ
ਪਤਲੀ
ਬਾਹਲੇ ਮੋਟੇ
ਯਾਰ,
ਆ
ਨਹੀਂ,
ਨਾ ਬਈ ਨਾ।
ਪੈਦੇ ਤੇਰਾ ਕਬੂਤਰਾਂ ਵਾਲੇ ਢਾਂਗੇ ਜੇ ਲੱਗਦੇ ਆ ਮੈਨੂੰ ਤਾਂ ਆਪਦਾ।
ਸਾਨੂੰ ਖਰਚਾ ਬਹੁਤ ਪੈ ਜੂਗਾ,
ਆ ਦੇਖਤਾ ਸੀ ਉਹ ਰੱਬ ਨਾਲ ਲੱਗੇ ਪਿਆ ਕਿੱਡੇ ਕਿੱਡੇ
ਨਹੀਂ ਨਹੀਂ,
ਆਏ ਤਾਂ ਕਿਤੇ ਲੱਗ ਜਾਣਾ,
ਉੱਚੇ ਆ।
ਅਸੀਂ ਵੀ 4 ਰੁਪਏ ਬਣਾਵਾਂਗੇ ਫਿਰ ਯਾਰ, ਅਸੀਂ ਮਾਨਸਾ ਲੈ ਕੇ ਜਾਵਾਂਗੇ
ਉਹ ਨਹੀਂ ਨਹੀਂ ਬਾਈ, ਐਵੇਂ ਬੇਤੁਕੀਆਂ ਗੱਲਾਂ ਦਾ ਕੋਈ ਫਾਇਦਾ ਨਹੀਂ।
ਫਿਰ।
5-7 ਹਜ਼ਾਰ ਰੁਪਏ ਦਾ ਖਰਚਾ ਹੋ ਜੂ ਸਾਡਾ।
ਪੈਦੇ ਬਾਪੂ 70,000 ਤੇ ਲੈ ਲਾ,
ਹਾਂ,
ਆਹ ਦੇਖ ਸਪੈਦੇ ਦੀ ਕੁਆਲਿਟੀ ਦੇਖਾ, ਐ ਨਹੀਂ ਵੀ
70 ਤੇ ਮਹਿੰਗੇ ਨਹੀਂ, ਘਾਟਾ ਨਾ ਪੈ ਜੇ।
ਆਪਾਂ ਕਹਿਣਾ 50 ਲਾ ਦਾਂਗੇ।
ਥੋਤਾ ਨਿਕਲਿਓ।
ਤੂੰ ਐਂ ਕਰੀ, ਮੇਰੇ ਹੱਥ ਪਵਾ ਦੇ ਛਪਾਈ ਤੈਨੂੰ ਸਾਰਿਆਂ ਨੂੰ ਮਾੜਾ ਮਾੜਾ, ਮੈਂ ਦੱਸ ਦੂੰਗਾ।
ਕੀ ਕਰੀਏ ਨੇ ਬੂਟਿਆ
ਲੈ ਦੇਖਣਾ ਬਈ ਤੂੰ ਮੋਢੇ ਤੇ ਹੱਥ ਧਰ ਮੇਰੇ ਆਹ ਸਪੈਦਾ ਵੇਖ ਪਹਿਲਾਂ
ਇੱਧਰ ਹੋ ਮਾੜਾ ਜਿਹਾ।
ਕਰ ਲੋ ਕਰ ਲੋ ਚੈੱਕ।
ਅੱਛਾ ਹਾਂ ਹਾਂ, ਇਹ ਤਾਂ ਠੀਕ ਹੈ।
ਪੂਰਾ ਘੰਟਾ ਚੱਲ ਤੈਨੂੰ ਗਾਹਾਂ ਦਿਖਾਵਾਂ।
ਭਾਈ ਇਹਦਾ ਛਪਾਦਾ ਇੱਕ 25,000 ਦਾ ਵਿਕੂ ਘੱਟੋ ਘੱਟ।
ਆਹ ਵੇਖ ਬਾਪੂ, ਉਹ ਪਤਲੀ ਹੈ।
ਆਹ ਤਾਂ ਪਤਲਾ ਹੈ।
ਖਾਣਾ ਕਹੀ ਦੇ ਵਾਹੇ ਜੇ
ਇਹ ਤਾਂ ਹਾਂ, ਇਹ ਤਾਂ ਕਹੀ ਦੇ ਵਾਹੀ ਆ।
ਸਿਰਾ ਊਂ ਹੀ ਨਾ ਤੁਸੀਂ ਵਿਚਕਾਰ ਡਾਈਆਂ ਮਾਰੀ ਚੱਲੋ, ਛਪੈਦੇ ਆ ਵਧੀਆ।
ਆਹ ਵੇਖ
ਇਹ ਵੀ ਪਤਲਾ ਹੈ।
ਪਤਲੇ ਆ ਵਾਹ ਇਹਦੀ ਦੀ ਆ ਬਾਪੂ ਸਾਰੇ ਯਾਰ।
ਹਾਂ, ਇਹ ਚ ਗੰਢਾ ਹੈ, ਇਹ ਬਣਨਾ ਨਹੀਂ ਕੁਛ
ਗੰਡਾ ਹਾਂ
ਉਹ ਗੰਢਾਂ ਨੂੰ ਇਹਦਾ ਆਪਰੇਸ਼ਨ ਕਰਾਉਣਾ ਯਾਰ, ਗੰਢਾਂ
ਇਹਦਾ।
ਪ੍ਰੇਸ਼ਨ ਕਾਹਨੂੰ ਬਾਈ, ਚਗਾਠਾ ਚਗੂਠਾ ਜੋੜੀਆਂ ਦੇ ਕੰਮ ਅਗਲਾ ਲੈਂਦਾ।
ਜਾਂ ਊਂ ਹੀ ਤੁਸੀਂ ਤਾਂ ਉਹ ਕਰੀ ਜਾਂਦੇ ਯਾਰ।
ਇਹਦੇ ਵੀ ਵਾਢੇ ਆ, ਤੇੜਾਂ ਆਈਆਂ ਪਈਆਂ।
ਹਾਂ
ਬੰਦੇ ਬਾਈ ਮੇਰੇ ਕੋਲੇ ਹੋਰ ਵੀ ਆਏ ਸੀ, ਇੱਕ ਉਹ ਲਾ ਗਿਆ 1.10।
ਅੱਛਾ ਯਾਰ,
ਹਾਂ, ਤੁਹਾਡਾ ਚਿੱਤ ਮੰਨਦਾ ਦੇਖ ਲਓ।
ਇਹਦੇ ਪਤਾ ਨਹੀਂ ਕੀ ਹੈ ਮੌਕੇ ਜੀ।
ਗੱਪ ਮਾਰ ਲੈ ਇੱਕ ਦਾ ਬਾਪੂ। ਚੱਲ ਗਏ ਯਾਰ, ਵੇਖਦੇ ਤੇ ਪਏ ਤੇ ਕਰਦੇ ਆ ਸੌਦਾ। ਲੈ ਬਾਈ ਸਾਨੂੰ ਤੂੰ ਹਿਸਾਬ ਨਾਲ ਦੱਸ ਕਿੰਨੇ ਦੇ ਦੇਵੇਂਗਾ?
ਚੱਲ ਦੇਖ, ਚੱਲ ਚੱਲ, ਸਹੀ ਸਹੀ ਦੱਸ।
ਬਾਈ ਮੈਂ ਤਾਂ ਤੁਹਾਨੂੰ ਦੱਸਤਾ, ਸਾਡੇ ਵਾਲਾ ਜਵਾਕ ਜਿਹਾ ਬੈਠਾ ਰੁੱਸਿਆ, ਖਾਦੀ ਜੀ ਦੰਦੀ ਵਾਲਾ ਫੋਨ ਲੈ ਕੇ ਆਉਣਾ।
ਅੱਛਾ ਅੱਛਾ
ਮੈਂ ਉਹਨੂੰ ਆਖਿਆ ਪੁੱਤ ਸਫੈਦੇ ਵੇਚ ਦਿੰਦੇ ਆ, ਫਿਰ ਪੋਤੀ ਪੁੱਤ ਦੇ ਮਗਰ ਲੱਗਣਾ ਪੈਂਦਾ।
ਹਾਂ, ਲੱਗਣਾ ਪੈਂਦਾ ਹੈ।
ਠੀਕ ਹੈ, ਲੱਗਣਾ ਪੈਂਦਾ।
ਹਾਂ,
ਹਾਂ, ਇੱਕ ਸਫੈਦੇ ਮੈਨੂੰ ਤਾਂ ਮੋਟਾ ਲੱਗਿਆ ਜ਼ਿਆਦੇ, ਦੂਜੇ ਤਾਂ ਪਤਲੇ ਐ।
ਆਇਆ ਬਾਪੂ। ਹਾਂ ਇਹੀ ਮੋਟਾ ਹੈ।
ਉਹ ਸਾਰੇ ਮੋਟੇ ਆ ਬੁੱਟਿਆ।
ਹਾਂ
ਆਹ ਪਤਾ ਨਹੀਂ ਕੀ ਹੈ ਇੱਥੇ, ਕੀ ਹੋਇਆ
ਇਹ ਘਮੋੜੀ ਜਾਂ ਪੁੰਛੀਆਂ ਹੀ ਨਿਕਲਿਆ।
ਇਹਦਾ ਫੋੜਾ ਨਿਕਲਿਆ, ਇਹ ਦਵਾਈ ਲਾਤੀ।
ਨਾ, ਇਹ ਤਾਂ ਫੱਟ ਹੀ ਨਹੀਂ ਬਣਨੇ ਇਹਦੇ।
ਹਾਂ, ਫੱਟ ਨਹੀਂ ਮਾਰਨੇ, ਉੱਤੇ ਉੱਤੇ ਐ।
ਹਾਂ ਇਹ ਤਾਂ ਬਾਪੂ ਢੂਲੇ ਵਾਲੇ ਲੈਣਗੇ ਤੇ ਕਿਹੜੇ ਪੂਰੇ ਆ ਨਿਕਲਣਗੇ ਆਪਾਂ ਨੂੰ ਸੁਭਾਗੇ ਬੰਨਣਗੇ ਇਹਨਾਂ ਦੇ।
ਹਾਂ,
ਐ ਝਾਕੀ ਨਾ ਤੈਨੂੰ ਕੋਈ ਦਿਸ ਜੂ।
ਉਹ ਨਹੀਂ, ਮੈਂ ਫਿਰ ਉਹ ਤੱਕ ਜੀ ਤਾਂ ਕਰਦਾ ਹੀ ਆ ਵੀ ਕਿੱਥੇ
ਹਾਂ
ਚੱਕ ਜਿਆ ਲੱਤ ਧਰ ਮੋਢੇ ਤੇ ਹੱਥ ਚੱਲ ਗਏ।
ਦੱਸੋ ਫਿਰ, ਇੱਕੋ ਹੀ ਗੱਲ ਦੱਸ ਦਿਓ, ਮੈਂ ਤੁਹਾਨੂੰ ਦੱਸਤਾ।
ਆਜਾ ਬਹਿ ਕੇ ਗੱਲ ਕਰਦੇ ਆ ਬਾਈ, ਬਹਿ ਕੇ ਗੱਲ ਕਰਦੇ ਆਪਾਂ।
ਬਹਿ ਕੇ ਕਰਦੇ ਆ ਇੱਥੇ ਗੱਲ ਕੋਈ ਨਾ।
ਕੀ ਬਹਿ ਗਏ ਯਾਰ, ਟਾਈਮ ਖਰਾਬ ਕਰਿਆ, ਪਾਣੀ ਦੀ ਵਾਰੀ ਆ ਮੇਰੀ।
ਓਏ ਅਸੀਂ ਵੀ ਜਾਣਾ, ਸਾਡੇ ਕੋਲ ਵੀ ਚਾਰ ਤਿੰਨ ਦੁਕਾਨਾਂ ਖੁੱਲੀ ਜੀ ਐ।
ਅਸੀਂ ਵੀ ਹੋਰ ਲਈ ਬੈਠੇ ਆ ਮਾਲ ਬਹੁਤ, ਨਹਿਰ ਤੇ ਠੇਕਾ ਲਿਆ,
ਅਸੀਂ ਵੀ ਨਹਿਰ ਤੇ ਜਾ ਕੇ ਠੇਕਾ ਵੇਖਦੇ ਆ ਦਰਖਤ ਉੱਥੇ।
ਮੋਟੇ ਸਫੈਦੇ ਲਏ ਆ ਉੱਥੇ।
ਅੱਛਾ ਅੱਛਾ,
ਹੁਣ ਤੂੰ ਦੱਸ ਬਾਈ ਕੀ ਰੇਟ ਸਹੀ ਸਹੀ ਕਿੰਨੇ ਦੇ ਮੇਰੇ
ਅਸੀਂ ਤਾਂ ਇੰਨਾ ਕਮਾਲ ਲਿਆਗਾ ਬਹੁਤ ਘੱਟ ਰੇਟ 'ਚ,
ਗੱਲ ਸੁਣ ਭਾਈ ਜੋਗਿੰਦਰ ਸਿੰਘ, ਆਪਣੇ ਇਹਦਾ 1.10 ਲਾ ਗਿਆ ਮੁੰਡਾ।
ਬਾਹਲਾ
ਬਾਹਲਾ ਫਿਰ ਤੈਨੂੰ ਦੇਣੇ ਹੀ ਤੂੰ ਰੱਖਣੇ ਨਹੀਂ,
ਮੈਂ ਨਹੀਂ, ਨਾ ਨਾ,
ਦੇਣ ਵਾਲੀ ਗੱਲ ਕਰ।
ਦੇਣਾ ਹੀ ਗੱਲ ਕਰ
ਮੈਨੂੰ ਸਾਡਾ ਮੁੰਡਾ ਕਹਿੰਦਾ ਪੂਰਾ ਬਾਪੂ 1.20 ਦਾ ਫੋਨ ਆਊਗਾ। ਮੈਂ ਕੋਈ ਨਹੀਂ, ਆਪਾਂ ਉਹਨੇ ਦੇ ਵੇਚ ਦਿਆਂਗੇ
ਬਾਪੂ। 50 ਕਹਿ ਦੇਣਾ,
40 40
40 ਦਾ ਦੇ ਦੇ ਸਾਨੂੰ, ਸਾਈ ਦੇ ਦੇ।
ਇਹ ਤੋਂ ਵੱਧ ਨਹੀਂ,
ਇੱਕ ਸਫੈਦਾ।
ਨਾ ਇੱਕ ਨਹੀਂ ਸਾਰੇ
ਅੱਛਾ ਹਾਂ, ਜਾ ਯਾਰ, ਤੁਹਾਡੇ ਤੋਂ ਤਾਂ ਊਂ ਥੱਲੇ ਫਿਰਦੇ ਜਮੀ।
ਇਹ ਤੋਂ ਵੱਧ ਤਾਂ ਹੈ ਨਹੀਂ, ਇਹ ਤੋਂ ਵੱਧ ਤਾਂ ਹੈ ਨਹੀਂ ਜੋਗਿੰਦਰ।
ਫੇਰ ਬਾਈ ਜਾਓ ਕੰਮ ਕਰੋ ਆਪਦਾ, ਮੈਂ ਨਹੀਂ ਵੇਚਦਾ।
ਇਹ ਇੱਕ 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 ਟਰੈਲੀ ਦਾ ਮਾਲ ਵੀ ਨਹੀਂ ਇਹ
ਟਰਾਲੀਆਂ ਤਿੰਨ ਹੋਣਗੀਆਂ,
ਨਾ ਕੁਛ।
ਐਂ ਕਰ ਲਓ, ਇੱਕ ਟਰਾਲੀ 'ਚ ਲੈ ਜਾਓ।
50,000 ਲਾ ਦੇਣੇ
ਚਲ ਹੋਰ ਲਾ ਦੇ ਪੰਜ।
ਤਾਂ 50,000 ਲੈ ਲਾ।
ਉਹ ਨਹੀਂ ਭਰਾਵਾ ਨਹੀਂ ਲੱਗਿਆ ਗੁਰੂਆ
ਚੱਲ ਸੌਦਾ ਆਪਣਾ ਰਲ ਜੂ ਤੇ ਫਿਰ ਇਹ ਜੀ ਪੱਟਣਾ ਕੇ ਫੇਰ ਤੂੰ ਆਏ ਨਾ ਕਿ ਮੇਰੀ ਕਣਕ ਮਿੱਧਤੀ, ਤੂੰ ਸਾਡੇ ਨਾਲ
ਹਾਂ ਹਾਂ, ਕਣਕ ਵਿੱਚ ਦੀ
ਕੁਛ ਨਹੀਂ।
ਲੜੀ ਜਾਵੇਂ।
ਆਉਣਾ ਪਊ,
ਤਕੜੇ ਟੋਏ ਵੀ ਪੱਟਾਂਗੇ ਅਸੀਂ,
ਨਾ ਬਾਈ, ਮੈਨੂੰ ਕੀ ਫਾਇਦਾ ਫਿਰ, ਕਣਕ ਸਾਰੀ ਮਿੱਧੀ ਜਾਊ।
ਉਹ ਤਾਂ ਕਰਨੇ ਪੈਂਦੇ ਆ। ਇਹ ਐ ਨਾ ਛਿੰਦਾ ਸਿਆ, ਪਹਿਲਾਂ ਤਾਂ
ਫੇਰ ਤੂੰ ਨਾ ਵੇਚ
ਵਿੱਚ ਆ ਫਿਰ ਜਵਾਕ ਖੜੇ ਪਿਆ ਪਿਆ।
ਫੇਰ ਬਾਈ ਕਣਕ ਨਾ ਮਿੱਧੀ ਜਾਊਗੀ। ਅਸੀਂ ਤਾਂ ਜੇਬੀਸੀ ਲਿਆਵਾਂਗੇ, ਟਰੈਕਟਰ ਵੀ ਲਿਆ ਕੇ ਲੱਦਾਂਗੇ
ਕਰਨਾ ਪਊ ਸਾਨੂੰ ਤਾਂ।
ਉਹ ਯਾਰ ਬੰਦੇ ਵੜਦੇ ਹੁੰਦੇ ਜੇਬੀਸੀ।
ਸਾਨੂੰ।
ਉਹ ਬੰਦੇ ਪਹਿਲਾਂ ਮਿਲ ਜਾਂਦੇ, ਹੁਣ ਲੇਬਰ ਮਿਲਦੀ ਨਹੀਂ ਜਮਾ, ਲੇਬਰ ਖਤਮ ਆ।
ਉਹ ਯਾਰ ਤੁਸੀਂ ਦੇਖ ਲਓ ਯਾਰ ਆਪਦਾ ਬਾਈ, ਕਿਵੇਂ ਮਰਜ਼ੀ ਕਰੋ, ਮੈਂ ਨਹੀਂ ਉਹ ਕਰਨ ਦਿੰਦਾ, ਪੈਸੇ ਇੱਕ ਮੁੱਠੀ ਲਊ।
ਨਹੀਂ ਆ ਬਾਪੂ ਦਾ ਲੜਨਾ ਇਹ ਗੱਲ ਕਰੀ ਨਾ, ਤੂੰ ਕਹਿੰਦਾ ਮੇਰਾ ਲਿਹਾਜੀ ਆ ਇਹ, ਮੈਂ ਪਹਿਲਾਂ
ਚੱਲ ਉਹ ਚੱਲ ਫਿਰ, ਚੱਲ ਫਿਰ
ਉਹ
ਦਰਖਤ ਪੱਟਿਆ ਇਹਦਾ ਯਾਰ।
ਤੂੰ
ਯਾਰ ਲਿਹਾਜੀ ਫਿਰ ਹੁਣ ਉਹੀ ਤਾਂ ਨਹੀਂ ਦੇ ਦੇਗੇ ਤੁਹਾਨੂੰ।
ਤੇ ਫਿਰ ਤੂੰ ਕਰ ਗੱਲ ਕੋਈ।
ਪੈਦੇ ਯਾਰ।
ਮੈਨੂੰ ਤਾਂ ਦੀਂਦਾ ਨਹੀਂ, ਮੈਂ ਦੇਖ ਲੈਂਦਾ ਤਾਂ ਹਾਂ ਤੂੰ ਹਾਂ ਕਿਵੇਂ ਕੁਰਸੀ ਮੈਂ ਕਿਹਾ ਥੱਲੋਂ ਤੱਕ ਲਾਤੀ ਊਂ ਚੱਲ ਵੇ ਊਂ ਠੀਕ ਹੈ।
ਦੱਸਣ ਨੂੰ ਤੇਰੇ ਸਾਹਮਣੇ ਛਪੈਦੇ ਦੇਖ।
ਐਡਾ ਭਾਈ ਚੰਨਣਾ ਇਹ ਯਾਰ।
ਉਹ ਯਾਰ ਤੂੰ ਕੁੱਟ ਖਾਣ ਵਾਲੀ ਗੱਲ ਕਰਦਾ ਓਏ।
ਉਹ ਕਿਉਂ?
ਆ ਜਾਂਦਾ ਕਹਿ ਜਾ, ਉਹ ਤੂੰ ਕਿੱਧਰ ਜਾਣਾ? ਸਾਰਾ ਦਿਨ ਖਵਾਤਾ ਭੈਂ ਜੰਪ ਜੇ ਮਾਰਦੇ ਫਿਰਦੇ ਆ, ਪਤਾ ਨਹੀਂ ਉਹ ਜਾਂਦੇ ਕਣਕ ਬੀਜਦੀ ਹੁਣ। ਦੇ ਦੇਊਂ ਤੁਹਾਨੂੰ ਸਪੈਦੇ, ਆ ਜਾਓ। ਉਹ ਜਾਂਦਾ ਜੰਪ ਮਾਰਦਾ।